مہاراج مہاراج جی آپ جی آؤ جی آؤ جی جی آؤ جی ساتھی کال بابا جی سر جی ਔਰ ਠੀਕ ਆਜੋ ਆਜੋ ਨਾਲ ਆਜੋ ਆਜੋ ਹਾਜੀ ਜੀ ਰਾਜੀ ਜੀ ਜਰਾ ਆਓ نہیں نہیں وہ سارا چھناکت کیا ہوا ہے کوئی بات دوسرے کو نہیں دینا وہ ترپیل بھی آ جاتی نا کئی لوگوں کے جو گھر ہیں وہ پانی نیچے چل رہا ہے پاس ابھی ترپال بچی ہوئی نہیں اپنے پاس بھی پانچ سو ترپیل ہے وہ بھی لے لیتے ہیں نا ساتھ میں سب ہی کو بکتا دیں گے اوپر اوپر سب ہی گھر کو مل جائے گا وہ سارا سب ہی کو کوئی رہے گا نہیں گھر ਕਿਹੜਾ ਕਿਹੜਾ ਆਪਾਂ ਰਾਸ਼ਨ ਲੈ ਕੇ ਚੱਲੇ ਹਾਂ ਦਲਬਾਗ ਕੀ ਕੀ ਆਪਣੇ ਕੋ ਸਰ ਕਿੱਟਾਂ ਪਣੀਆਂ ਪਈਆਂ ਸਾਰਾ ਕੁਝ ਇਸ ਦੇ ਵਿੱਚ ਹੈ ਕਰ ਕਰੀਆਨੇ ਦਾ ਹੋਰ ਉਸ ਤੋਂ ਬਾਅਦ ਆਪਣਾ ਆਟਾ ਵੀ ਹੈ ਜੀ ਤਰਪਾਲਾ ਜੀ ਆਤਰਪਾਲਾ ਮੰਗਾਲਾ ਫਿਰ ਸਾਰੀਆਂ ਫਿਰ ਸਾਰੀਆਂ ਲੈ ਚੱਲਦੇ ਹਾਂ ਨਾ ਇਕੱਠਾ ਸ਼ੁਰੂ ਕਰ ਲੈਨੇ ਗਾਮ ਇਕਨਾਂ ਦਾ ਖਾਣਾ ਖਵਾ ਦੀ ਸਰ ਨੂੰ ਖਵਾਓ ਫਿਰ ਖਾਣਾ ਖਵਾਓ ਅਮਨ ਜੀ ਬੈਠੋ ਅਸੀਂ ਕੋਈ ਸ਼ੁਕਰਾਨਾ ਦਾ ਕਰਾਂਗੇ ਸਾਡੇ ਜੋ ਮੌਲਾਨਾ ਉਸਮਾਨ ਸਾਹਿਬ ਹਨ ਲੁਧਿਆਣੇ ਵਾਲੇ ਉਹਨਾਂ ਨੇ ਬਹੁਤ بڑا ਉਪਰਾਲਾ ਕਰਕੇ ਯਹਾਂ ਜੋ ਹਮਾਰਾ पीड़ित भाई हैं किसान हैं उनके लिए जो राहत सामग्री है वो भेजी है मैं जो हमारे मौलाना उस्मान जी हैं लुधियाने वाले उनका धन्यवाद करता हूं और सारा ही जो मुसलमान भाईचारा है क्योंकि इस बार जो त्रास दी हुई है जब 1988 में बाढ़ आई थी उसके बाद बड़ी बाढ़ पंजाब में आज 2025 में आई है आज लगभग 1 महीना हो गया है 1 माह हो गया है, जो पानी پورے جوروں سے ابھی بھی چل رہا ہے اور کسان بھائیوں کا نقصان بہت ہوا ہے میں اپنے پنجاب کے سارے بھائیوں کا اپنے جو یو سے ہمارے مسلم بھائی آ رہے ہیں ہریانہ سے آ رہے ہیں ہمارے بھائی ہماچل سے جہاں اور بھی کسی بھی سٹیٹ سے جو پنجاب کے ہڑ پیڑیت کسان ہیں ان کے لیے جو راحت سمگری لے کے آ رہے ہیں ان سبھی بھائیوں کا دنیواد یہ لوگ ہمارے پروار ہیں کیونکہ دیکھئے ਜਦ ਵੀ ਕਿਸੇ ਵੀ ਸਟੇਟ 'ਤੇ ਜਾਂ ਕਿਸੇ ਦੇਸ਼ 'ਤੇ ਕੋਈ ਆਫਤ ਆਈ ਹੈ ਤਾਂ ਜੋ ਪੰਜਾਬ ਦੇ ਲੋਕ ਹੈ ਨਾ ਉਹਨਾਂ ਨੇ ਆਗੇ ਹੋ ਕੇ ਆਪਣਾ ਮਨ ਧਨ ਔਰ ਤਨ ਸੇ ਸੇਵਾ ਕਰੀ ਹੈ ਔਰ ਇਸ ਵਾਰ ਪੰਜਾਬ 'ਤੇ ਆਫਤ ਆਈ ਹੈ ਪੰਜਾਬ ਦੇ ਕਿਸਾਨੋਂ 'ਤੇ ਤਾਂ ਪੂਰੇ ਪੰਜਾਬ ਨੇ ਵੀ ਮਨ ਤਨ ਧਨ ਸੇ ਮਦਦ ਕਰੀ ਹੈ ਔਰ ਦੂਸਰੀ ਸਟੇਟੋਂ ਸੇ ਦਿੱਲੀ ਔਰ ਯੂਪੀ ਬਿਹਾਰ ਰਾਜਸਥਾਨ ਹਰਿਆਣਾ سبھی جگہ سے جو ہمارے بھائی ہیں وہ کسانوں کے حق میں ہت میں ڈٹے ہوئے ہیں اور جو جس سے بنتا ہے وہ وہی چیز لے کے اپنے بھائیوں کے لیے پیار لے کے آ رہا ہے یہ کوئی کوئی احسان نہیں کوئی کسی کے لیے ایسا نہیں ہے کہ کسی کے اوپر کوئی احسان ہے یہ اپنا پیار کا اظہار کر رہے ہیں پھر ہمارے بھائی ہیں ان کو ضرورت ہے اور بھائیوں کی جو ہے باجو بننا ہے اور میں سبھی کا دھنیہ واد کرتا ہوں ਜੋ ਵੀ ਕੋਈ ਵੀ ਇਨਸਾਨ ਦੇਖੀਏ ਮੇਰਾ ਸਬਾਵ ਹੈ ਜੋ ਕੋਈ ਕੁਝ ਲੈ ਕੇ ਆਤਾ ਹੈ ਨਾ ਮੈਂ ਉਸੀ ਦਾ ਨਾਮ ਨਹੀਂ ਤੋ ਕਈ ਲੋਕ ਕਰਤੇ ਹੈ وہ اپنا نام لے کے بانٹنا شروع کر دیتے ہیں ہمارے یہاں پہ جو ہم نے خود کی طرف سے بھی کرا نا وہ ہم نے خود کی طرف سے نہیں وہ بابے نانک کی طرف سے ہوا اور جو لوگ لے کے آ رہے ہیں جو ہمارے بھائی لے کے ہیں ہم ان کا شپیشل نیم لیتے ہیں اور ان کا شپیشل دنیواد بھی کرتے ہیں شری کال ہمارے خان بھائیوں کا پھر سے بہت بہت دنیواد واد ہے ادھر آئی یار ਓ ਬੱਲੇ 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 ਹੋਰ ਹੈ ਵਧੀਆ ਚਲੋ ਠੀਕ ਆ ਹੈ ਵਾਹਿਗੁਰਜੀ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਜਿਵੇਂ ਅਸੀਂ ਆਪਦੇ ਕਿਸਾਨ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਸਮੇਂ-ਸਮੇਂ ਤੇ ਜੋ ਵੀ ਲੋੜ ਹੋ ਭਾਵੇਂ ਘਰ ਵਾਲੇ ਰਾਸ਼ਨ ਦੀ ਜਾਂ ਪਸ਼ੂਆਂ ਵਾਸਤੇ ਫੀਡ ਦੀ ਚਾਰੇ ਦੀ ਉਹ ਸਾਰੀਆਂ ਚੀਜ਼ਾਂ ਸਮੇਂ-ਸਮੇਂ ਤੇ ਆਪਾਂ ਰਲ ਮਿਲ ਕੇ ਬਾਬੇ ਨਾਨਕ ਦੀ ਮਿਹਰ ਨਾਲ ਆਪਾਂ ਸਾਰੇ ਭਰਾਵਾਂ ਨੂੰ ਮਹੱਇਆ ਕਰਾਉਂਦੇ ਰਹੇ ਤੇ ਹੁਣ ਸਾਡਾ ਜਿਹੜਾ ਰਾਤ ਕੈਂਪਿਆ ਇੱਥੇ ਭਾਉਵਾਲ ਕੋਟਪੁੱਡੇ ਬੰਨ ਦੇ ਉੱਤੇ ਜਿਹੜਾ ਚੱਲਦਾ ਪਿਆ ਲਗਾਤਾਰ ਪਿਛਲੇ 10-12 ਦਿਨ ਤੋਂ ਉਹਦੇ ਵਿੱਚ ਆਪਾਂ ਜੇ ਕਿਸੇ ਭੈਣ ਭਰਾ ਨੂੰ ਤਰਪਾਈਲਾਂ ਦੀ ਲੋੜ ਆ ਜਾਂ ਚਾਰੇ ਦੀ ਲੋੜ ਆ ਫੀਡ ਦੀ ਲੋੜ ਆ ਤੇ ਨਾਲ ਸਾਡੇ ਕਮਿਨਿਸਟ ਵੈਟਰਨਰੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਪੰਜਾਬ ਦੇ ਅਰਜੀਬ ਜ਼ੈਨ ਜੀ ਉਹਨਾਂ ਦੇ ਤੇ ਉਹਨਾਂ ਦੇ ਸਾਥੀਆਂ ਦੇ ਸਜੋਗਣਾ ਦਵਿੰਦਰਪਾਲ ਸਿੰਘ ਪਾਲੀ ਪ੍ਰਧਾਨ ਰੋਟਰੀ ਕਲੱਬ ਸੰਗਰੂਰ ਤੋਂ ਇਹ ਸਾਥੀ ਤੇ ਨਾਲ ਸਾਡੇ ਪਿਊਸ਼ ਪਾਂਸਰ ਜੀ ਜਿਹੜੇ ਟਰੈਕਟਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ ਇਹਨਾਂ ਨੇ ਪਸ਼ੂਆਂ ਦੇ ਵਾਸਤੇ ਜੋ ਵੀ ਮੈਡੀਕਲ ਦਵਾਈ ਆ ਵਧੀਆ ਕੁਆਲਟੀ ਦੀ ਲਿਆ ਕੇ ਇੱਥੇ ਕੈਂਪ ਲਾਇਆ ਉਹਦੇ ਚ ਕਿਸੇ ਨੇ ਆਪਦੇ ਪਸ਼ੂਆਂ ਨੂੰ ਮੂੰਹ ਖੋਰ ਗਲ ਘੋਟੂ ਦੇ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ ਪਸ਼ੂ ਨੂੰ ਰੋਗ ਆ ਉਹਦੀ ਸਾਰੀ ਤਰ੍ਹਾਂ ਦੀ ਇਹਨਾਂ ਨੇ ਮੈਡੀਸਨ ਲਿਆਂਦੀ ਆ ਅਜੇ ਤਾਂ ਇਹਨਾਂ ਨੇ ਇੱਕ ਸਿਰਫ ਇੱਥੇ ਇੱਕ ਪ੍ਰਦਰਸ਼ਨ ਵਾਂਗੂ ਪ੍ਰਦਰਸ਼ਨੀ ਵਾਂਗੂ ਥੋੜਾ ਜਿਹਾ ਸਮਾਨ ਲਾਇਆ ਬਾਕੀ ਇਹਨਾਂ ਦੀ ਗੱਡੀ ਇੱਕ ਪੂਰੀ ਭਰੀ ਪਈ ਆ ਕਿਸੇ ਤਰ੍ਹਾਂ ਦੀ ਕਿਸੇ ਵੀ ਕਿਸਾਨ ਭਰਾ ਨੂੰ ਇੱਥੇ ਕਮੀ ਨਹੀਂ ਹੋਣ ਦਿੱਤੀ ਜਾਊਗੀ ਜੋ ਵੀ ਮੈਡੀਕਲ ਦਵਾਈਆਂ ਪਸ਼ੂਆਂ ਵਾਸਤੇ ਚਾਹੀਦੀਆਂ ਹੋਣਗੇ ਉਹ ਇੱਥੋਂ ਮਿਲਣਗੀਆਂ ਅਸੀਂ ਡਾਕਟਰਾਂ ਦੀਆਂ ਟੀਮਾਂ ਵੀ ਥੱਦ ਲਈਆਂ ਜਿਹੜੇ ਡਾਕਟਰ ਵੈਕਸੀਨ ਕਰਨਗੇ ਉਹ ਅੱਗੇ-ਅਗੇ ਵੈਕਸੀਨ ਕਰਦੇ ਜਾਣਗੇ ਨਾਲ ਜਿਹੜੇ ਕੋਈ ਸਾਡੇ ਭੈਣ ਭਰਾ ਆ ਇਨਸਾਨਾਂ ਨੂੰ ਵੀ ਕਿਸੇ ਦਵਾਈ ਦੀ ਲੋੜ ਪੈਂਦੀ ਹੈ ਤੇ ਉਹਨਾਂ ਵਾਸਤੇ ਵੀ ਅਸੀਂ ਡਾਕਟਰਾਂ ਦਾ ਇੰਤਜ਼ਾਮ ਕੀਤਾ ਸਾਡੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਇਥੋਂ ਪੱਟੀ ਵਾਲੇ ਜਿਹੜੇ ਲੁਧਿਆਣੇ ਜਿਨ੍ਹਾਂ ਦਾ ਉਥੇ ਹਸਪਤਲ ਵੀ ਆ ਕਾਲਜ ਵੀ ਨੇ ਸਕੂਲ ਵੀ ਨੇ ਉਹਨਾਂ ਅੱਗੇ ਇੱਕ ਦਿਨ 200 ਬੋਰੀ ਚੋਕਰ ਦੀ ਵੀ ਭੇਜੀ ਸੀ ਉਹਨਾਂ ਨੇ ਪਸ਼ੂਆਂ ਵਾਸਤੇ ਚੋਕਰ ਦੀ 200 ਬੋਰੀ ਦੀ ਵੀ ਸੇਵਾ ਕੀਤੀ ਉਹ ਵੀ ਅਸੀਂ ਸੰਗਤਾਂ ਕ ਪਛਾਣਤੀ ਸੀ ਤੇ ਹੁਣ ਉਹ ਆਪਦੇ ਹਸਪਤਲ ਚੋਂ ਡਾਕਟਰਾਂ ਦੀ ਵੱਡੀ ਟੀਮ ਲੈ ਕੇ ਕੱਲ ਤੋਂ ਇਥੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਵੀ ਆ ਜਾਣਗੇ ਉਹ ਕਿਸੇ ਵੀ ਇਨਸਾਨ ਨੂੰ ਕਿਸੇ ਵੀ ਤਰ੍ਹਾਂ ਦਾ ਪਰਮਾਤਮਾ ਕਰੇ ਕਿਸੇ ਨੂੰ ਕੋਈ ਬਿਮਾਰੀ ਲੱਗੇ ਨਾ ਪਰ ਕਿਸੇ ਵੀ ਇਨਸਾਨ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ ਤੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਦੀ ਜਿਹੜੀ ਸਾਰੀ ਟੀਮ ਆ ਉਹ ਇੱਥੇ ਰਹਿ ਕੇ ਸੇਵਾ ਕਰੂਗੀ ਮੈਂ ਫਿਰ ਤੋਂ ਧੰਨਵਾਦ ਕਰਦਾ ਸਾਡੇ ਰਜੀਵ ਜੈਨ ਜੀ ਜਿਹੜੇ ਵੈਟਰਨਰੀ ਕੈਮਿਸਟ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ ਤੇ ਉਹਨਾਂ ਦੇ ਸਾਥੀ ਦਵਿੰਦਰਪਾਲ ਸਿੰਘ ਪਾਲੀ ਜੀ ਜਿਹੜੇ ਰੋਟਰੀ ਕਲੱਬ ਸੰਗਰੂਰ ਦੇ ਪ੍ਰਧਾਨ ਨੇ ਨਾਲ ਸਾਡੇ ਪਿਊਸ਼ ਪਾਂਸਰ ਜੀ ਜਿਹੜੇ ਟਰੈਕਟਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਨੇ ਇੰਨਾ ਸਾਰਿਆਂ ਦੇ ਸਹਿਯੋਗ ਨਾਲ ਆ ਪਸ਼ੂਆਂ ਦੀਆਂ ਦਵਾਈਆਂ ਦਾ ਕੈਂਪ ਲਾਇਆ ਗਿਆ ਤੇ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਵੀ ਲੋੜ ਹੋਵੇ ਕਿਸੇ ਵੀ ਲੋੜਵੰਦ ਨੂੰ ਕੋਈ ਵੀ ਲੋੜ ਹੋਵੇ ਤੁਸੀਂ ਇੱਥੇ ਪਹਾਵਾਲ ਜਿਹੜਾ ਸਾਡਾ ਰਾਜ ਸਰਪੰਚਾ ਪਹਾਵਾਲ ਤੋਂ ਉਹਦੀ ਜਗ੍ਹਾ ਦੇ ਵਿੱਚ ਇੱਥੇ ਆਪਾਂ ਰਾਤ ਕੈਂਪ ਲਾਇਆ ਆਪਦੇ ਪਿੰਡ ਦੇ ਸਰਪੰਚ ਨੂੰ ਜਾਂ ਕਿਸੇ ਵੀ ਆਗੂ ਨੂੰ ਨਾਲ ਲੈ ਕੇ ਇੱਥੋਂ ਆਜੋ ਜੋ ਵੀ ਸਮਾਨ ਚਾਹੀਦਾ ਘਰਵਰਤੋਂ ਦਾ ਰਾਸ਼ਨ ਪਸ਼ੂਆਂ ਵਾਸਤੇ ਚਾਰਾ ਫੀਡ ਚੋਕਰ ਜਾਂ ਪਸ਼ੂਆਂ ਵਾਸਤੇ ਕੋਈ ਦਵਾਈ ਡਾਕਟਰ ਉਹ ਸਾਰਾ ਕੋਈ ਤੁਹਾਨੂੰ ਜਾਂ ਕੋਈ ਇਨਸਾਨ ਬਿਮਾਰ ਹੋ ਉਹ ਆ ਕੇ ਤੁਸੀਂ ਆਪਦਾ ਇੱਥੇ ਟ੍ਰੀਟਮੈਂਟ ਕਰਾ ਸਕਦੇ ਜੀ ਸਾਰਾ ਕੁਝ ਆਮ ਆਦਮੀ ਪਾਰਟੀ ਦੇ ਜਿਹੜਾ ਸਾਥੀਆਂ ਵੱਲੋਂ ਸਰਕਾਰ ਵੱਲੋਂ ਤੇ ਸਾਡੇ ਭਰਾਵਾਂ ਵੱਲੋਂ ਜਿਨ੍ਹਾਂ ਭਰਾਵਾਂ ਦਾ ਸਹਿਯੋਗ ਉਹਨਾਂ ਦਾ ਮੈਂ ਨਾਂ ਵੀ ਲੈਤਾ ਬਕਾਇਦਾ ਇਹ ਨਹੀਂ ਕਈ ਬੰਦੇ ਹੁੰਦੇ ਆ ਉਹ ਸਮਾਨ ਕਿਸੇ ਦਾ ਹੁੰਦਾ ਤੇ ਨਾਂ ਆਪਦਾ ਲਈ ਜਾਂਦੇ ਆ ਅਸੀਂ ਸਰਕਾਰ ਵੱਲੋਂ ਵੀ ਕਰਦੇ ਪਏ ਆ ਬਾਬੇ ਨਾਨਕ ਦੀ ਮਿਹਰ ਆ ਜੋ ਤੇਲ ਫੁੱਲ ਸਾਡੇ ਕੋਲ ਆ ਉਹ ਵੀ ਅਸੀਂ ਕਰਦੇ ਪਏ ਆ ਬਾਕੀ ਜਿਹੜੇ ਭਰਾਵਾਂ ਦਾ ਸਹਿਯੋਗ ਹੈ ਜਿਨ੍ਹਾਂ ਆਪਦੀ ਦਸਾਂ ਨੋਆਂ ਦੀ ਕਿਰਤ ਦੇ ਵਿੱਚੋਂ ਆਪਦੀ ਨੇਕ ਕਮਾਈ ਦੇ ਵਿੱਚੋਂ 1 ਰੁਪਿਆ ਵੀ ਪਾਇਆ ਉਹਦਾ ਵੀ ਜ਼ਿਕਰ ਕਰਾਂਗੇ ਤੇ ਸਾਡੀ ਜਿਹੜੇ ਸ਼ਾਹੀ امام ਦੇ ਸਾਡੇ ਪ੍ਰੈਜ਼ੀਡੈਂਟ ਨੇ ਲੁਧਿਆਣਾ ਤੋਂ ਉਹਨਾਂ ਤੇ مولانا ਉਸਮਾਨ ਜੀ ਲੁਧਿਆਣੇ ਤੋਂ ਉਹਨਾਂ ਦੇ ਸਾਥੀ ਵੀ ਇੱਥੇ ਲਗਾਤਾਰ ਸੇਵਾ ਕਰਦੇ ਪਏ ਆ ਮੁਸਲਿਮ ਬਰਾਦਰੀ ਦੇ ਸਾਡੇ ਭਾਈ ਭਰਾ ਤੇ ਜਿਹੜਾ ਵੀ ਵੇਖੋ ਕਿਸੇ ਵੀ ਅੱਜ ਲੋੜਵੰਦ ਨੂੰ ਆ ਕੇ ਕੋਈ ਵੀ ਚੀਜ਼ ਦਿੰਦਾ ਕਿਉਂਕਿ ਜਦੋਂ ਕੋਈ ਇਹੋ ਜਿਹਾ ਤਰਾਸ ਦੀ ਆ ਜੇ ਕੋਈ ਆਫਤ ਆ ਜੇ ਉਦੋਂ ਤੇ ਹੁੰਦਾ ਜਿਹਦਾ ਭਰਾ ਦਾ ਭਰਾ ਨਾਲ ਪਿਆਰ ਹੋਵੇ ਉਹ ਭਰਾ ਨਾਲ ਖੜਦਾ ਤੇ ਇਹ ਕੋਈ ਕਿਸੇ ਦਾ ਕਿਸੇ ਤੇ ਸਹਾਨ ਨਹੀਂਗਾ ਇਹ ਤੇ ਭਰਾ ਦੀ ਭਰਾ ਨੂੰ ਇੱਕ امداد ਗਨ ਲੋ ਕੋਈ ਇਹੋ ਜਿਹਾ ਚੱਕਰ ਨਹੀਂ ਵੀ ਕਿਸੇ ਦਾ ਕਿਸੇ ਤੇ ਸਿਰ ਕੋਈ ਸਹਾਨ ਆ ਇਹ ਸਾਡੇ ਪਰਿਵਾਰ ਨੇ ਸਾਡਾ ਫਰਜ ਬੰਦਾ ਹਾਂ ਆਪਣੇ ਪਰਿਵਾਰਾਂ ਨਾਲ ਖੜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਥੇ ਤਰਨਤਨ ਪੱਟੀ ਹਲਕੇ ਦੇ ਵਿੱਚ ਪਹੁੰਚੇ ਆਂ ਸਾਡੇ ਭਾਈ ਬਹੁਤ ਦੁੱਖ ਦੀ ਘੜੀ ਦੇ ਵਿੱਚੋਂ ਲੰਘ ਰਹੇ ਨੇ ਦੇਖ ਕੇ ਦੁੱਖ ਵੀ ਹੋਇਆ ਪਰ ਹੌਸਲਾ ਵੀ ਵੜਾ ਹੋਇਆ ਜਿਸ ਤਰ੍ਹਾਂ ਲੋਕੀ ਇੱਥੇ ਆ ਕੇ ਮਦਦ ਕਰ ਰਹੇ ਆ ਅਸੀਂ ਵੀ ਹੌਲਸੇਲ ਕਮਿਸ਼ਨਰੇਸ਼ਨ ਇਨ ਵੈਟਰਨਰੀ ਵੱਲੋਂ ਕੁਝ ਡੰਗਰਾਂ ਦੀਆਂ ਦਵਾਈਆਂ ਲੈ ਕੇ ਇੱਥੇ ਪਹੁੰਚੇ ਸੀ ਮੇਰੇ ਨਾਲ ਪੀਯੂ ਜੀ ਆ ਜੋ ਕਿ ਟਰੈਕਟਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਉਹਨਾਂ ਦਾ ਵੀ ਸਹਿਯੋਗ ਹੈ ਰੋਟਰੀ ਕਲੱਬ ਤੋਂ ਦਵਿੰਦਰਪਾਲ ਸਿੰਘ ਜੀ ਇਹ ਸੰਗਰੂਰ ਤੋਂ ਉਹਨਾਂ ਦਾ ਵੀ ਸਹਿਯੋਗ ਹੈ ਸਭ ਤੋਂ ਵੱਡੀ ਗੱਲ ਤਾਂ ਮੈਨੂੰ ਅੱਜ ਜਿਹੜੀ ਇੱਥੇ ਆ ਕੇ ਫੀਲ ਹੋਈ ਅਸੀਂ ਸੋਚਦੇ ਸੀ ਜਿਹੜੇ ਲੀਡਰ ਨੇ ਉਹ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਰਹਿੰਦੇ ਨੇ ਪਰ ਜੀਤ ਸਿੰਘ ਜੀ ਭੁੱਲਰ ਜੀ ਵੱਲੋਂ ਮੈਂ ਇਹਨਾਂ ਦਾ ਖਾਸ ਧੰਨਵਾਦ ਕਰਦਾ ਹਾਂ ਇਹ ਲੋਕਾਂ ਦੇ ਵਿੱਚ ਲੋਕ ਬਣ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ ਜਿਹੜੀ ਕਿ ਬਹੁਤ ਹੀ ਵੱਡੀ ਗੱਲ ਹੈ ਅੱਜ ਕੱਲ ਦੀ ਇਹ ਦੁਨੀਆ ਦੇ ਵਿੱਚ ਐਸੇ ਲੀਡਰ ਹੋਣਾ ਬਹੁਤ ਹੀ ਘੱਟ ਦੇਖੇ ਗਏ ਨੇ ਤੇ ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾ ਹੀ ਐਸਾ ਲੀਡਰ ਦੇਖ ਰਿਹਾ ਹਾਂ ਜਿਹੜਾ ਲੋਕਾਂ ਦੇ ਘਰ ਜਾ ਜਾ ਕੇ ਐਨਾ ਸਮਾਨ ਵੰਡ ਰਿਹਾ ਐ ਐਨਾ ਪੇਨਸ ਲੈ ਰਿਹਾ ਜੋ ਵੀ ਬੰਦਾ ਇੱਥੇ ਮੈਂ ਦੇਖ ਰਿਹਾ ਆ ਰਿਹਾ ਐ ਜੋ ਮੰਗ ਰਿਹਾ ਸਭ ਕੁਝ ਉਹਨੂੰ ਦੇ ਰਿਹਾ ਐ ਅਸੀਂ ਲਾਲਜੀਤ ਭੁੱਲਰ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਆਂ ਇੱਕ ਪੱਕਾ ਦਾ ਹਾਂਜੀ ਹਾਂਜੀ ਆਦੇ ਹੇ ਘੁੱਟ ਕੇ ਫਿਰ ਪਹੁੰਚ ਲਗਾ ਆਓ ਕਿ ਸਰ ਪੋਰੇ ਪੁੱਤਰਾ ਆਓ ਜੀ ਸਤਿਕਾਰ ਜੀ ਸਤਿਕਾਰ ਸਰ ਪਾਈ ਸਾਹਿਬ ਆਓ ਜੀ ਆਓ ਆਓ ਜੀ ਆਓ ਉਹ ਵੀ ਸਾਥੀ ਆ ਗਏ ਸਾਥੀ ਕਾ ਭਾਈ ਨੂੰ ਤੇ ਇੱਥੇ ਲਿਖਾ ਨਹੀਂ ਤੇ ਉਹ ਪਰਫੀਨਲ ਪਰਫੀਨਲ ਸਰਦਲਾਵਾ ਕਿਹਦੇ ਨੂੰ ਕੰਮ ਕਰਦਾ ਆਉਣਾ ਰਾਜ ਨਾ ਰਹਿਣਾ ਜੀ ਆਓ ਜੀ ਖਾਨ ਸਾਹਿਬ ਖਾਨ ਸਾਹਿਬ ਹੋਰ ਖਾਨ ਸਾਹਿਬ ਆ ਸਾਈਡ ਤੇ ਕਰੋ ਹਰਾ ਛੜਾਓ ਯਾਰ ਹਰਾ ਛੜਾਓ ਜੀ ਨਹੀਂ ਨਹੀਂ ਅਮੈਂ ਆ ਕਹਿੰਦੇ ਆ ਛੱਡ ਦਿਓ ਜਾਈ ਮੈਂ ਚੁੱਪ ਕਰਵਾ ਦੇ ਆਉ ਜੀ ਮਹਾਰਾਜੀ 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 ਆਓ ਆਉ ਜੀ ਆਉ ਜੀ ਆਉ ਜੀ ਆਉ ਜੀ ਆਉ ਜੀ ਅੱਛਾ ਇਹ ਪ੍ਰਧਾਨ ਜੀ ਆਓ ਜੀ ਆਓ ਜੀ ਆਓ ਜੀ ਸਤਿਕਾਰ ਆਪਾ ਜੀ ਆਉ ਜੀ ਸਤਿਕਾਰ ਜੀ ਆਉ ਜੀ ਆਉ ਜੀ ਲੱਗ ਗਿਆ ਮੈਂ ਮੰਨ ਤੇ ਅੱਛਾ ਅੱਛਾ ਆਓ ਜੀ ਆਓ ਜੀ ਹੋਰ ਠੀਕ ਠਾਕ ਆਜੋ ਆਜੋ ਨਾਲ ਆਜੋ ਆਜੋ ਹਾਜੀ ਜੀ ਰਾਜੀ ਜੀ ਜਰਾਓ ਨਹੀਂ ਨਹੀਂ ਉਹ ਸਾਰਾ ਸ਼ਨਾਖਤ ਕੀਤਾ ਹੋਇਆ ਹੈ ਕੋਈ ਬਾਤ ਦੂਸਰੇ ਕੋ ਨਹੀਂ ਦੇਣਾ ਕਿ ਉਹ ਤਰਪਾਲ ਵੀ ਆ ਜਾਂਦੀ ਨਾ ਕਈ ਲੋਕੋ ਕੇ ਜੋ ਘਰ ਹੈ ਉਹ ਪਾਣੀ نیچے ਚੱਲ ਰਹਾ ਹੈ ਸਭੀ ਤਰਪਾਲ ਬਚੀ ਹੋਈ ਹੈ ਸਭ ਤਰਪਾਲੇ ਹੈ ਆਪਣੇ ਪਾਸ ਵੀ 500 ਤਰਪਾਲ ਹੈ ਉਹ ਵੀ ਲੈ ਲੇਤੇ ਹੈ ਨਾ ਸਾਥ ਮੇ ਸਭੀ ਕੋ ਬੁਗਤਾ ਦੇਂਗੇ ਉਪਰ ਗਰੀ ਹੈ ਉਹ ਭੇਜੀ ਹੈ ਮੈਂ ਜੋ ਹਮਾਰੇ ਮੁਲਾਨ ਗਰੀ ਹੈ ਉਹ ਭੇਜੀ ਹੈ ਮੈਂ ਜੋ ਹਮਾਰੇ ਮੁਲਾਨਾ ਉਸਮਾਨ ਜੀ ਹੈ ਲੁਧਿਆਣੇ ਵਾਲੇ ਉਹਨਾਂ ਦਾ ਧੰਨਵਾਦ ਕਰਤਾ ਹਾਂ ਔਰ ਸਾਰਾ ਹੀ ਜੋ ਮੁਸਲਮਾਨ ਬਾਈਚਾਰਾ ਹੈ ਕਿਉਂਕਿ ਇਸ ਬਾਰ ਜੋ ਤਰਾਸਦੀ ਹੋਈ ਹੈ ਜਦ 1988 ਮੇ ਬਾੜ ਆਈ ਸੀ ਉਸਕੇ ਬਾਅਦ ਬੜੀ ਬਾੜ ਪੰਜਾਬ ਮੇ ਅੱਜ 2025 ਮੇ ਆਈ ਹੈ ਅੱਜ ਲਗਭਗ 1 ਮਹੀਨਾ ਹੋ ਗਿਆ ਹੈ 1 ਮਾਹ ਹੋ ਗਿਆ ਜੋ ਪਾਣੀ ਪੂਰੇ ਜੋਰੋਂ ਸੇ ਅਭੀ ਵੀ ਚੱਲ ਰਹਾ ਹੈ ਔਰ ਕਿਸਾਨ ਭਾਈਓ ਕਾ ਨੁਕਸਾਨ ਬਹੁਤ ਹੋਇਆ ਹੈ ਮੈਂ ਆਪਣੇ ਪੰਜਾਬ ਕੇ ਸਾਰੇ ਭਾਈਓ ਕਾ ਆਪਣੇ ਜੋ ਜੂਪੀ ਸੇ ਮਾਰੇ ਮੁਸਲਿਮ ਭਾਈ ਆ ਰਹੇ ਹੈ ਹਰਿਆਣਾ ਤੇ ਆ ਰਹੇ ਮਾਰੇ ਭਾਈ ਹਿਮਾਚਲ ਸੇ ਜਾਂ ਹੋਰ ਵੀ ਕਿਸੇ ਵੀ ਸਟੇਟ ਸੇ ਜੋ ਪੰਜਾਬ ਕੇ ਹੜ ਪੀੜਿਤ ਕਿਸਾਨ ਹੈ ਉਨਕੇ ਲਈ ਜੋ ਰਾਹਤ ਸਮਗਰੀ ਲੈ ਕੇ ਆ ਰਹੇ ਹੈ ਉਨ ਸਭੀ ਭਾਈਓ ਦਾ ਧੰਨਵਾਦ ਜੇ ਲੋਗ ਹਮਾਰੇ ਪਰਿਵਾਰ ਹੈ ਕਿਉਂਕਿ ਦੇਖੀਏ ਜਬ ਵੀ ਕਿਸੇ ਵੀ ਸਟੇਟ ਪੇ ਜਾਂ ਕਿਸੇ ਦੇਸ਼ ਪੇ ਕੋਈ ਆਫਤ ਆਈ ਹੈ ਤੋ ਜੋ ਪੰਜਾਬ ਕੇ ਲੋਗ ਹੈ ਨਾ ਉਹਨੋਂ ਨੇ ਆਗੇ ਹੋ ਕੇ اپنا من دن اور تن سے سیوا کری ہے اور اس بار پنجاب پہ آفت آئی ہے پنجاب کے کسانوں پہ تو پورے پنجاب نے بھی من تن دن سے مدد کری ہے اور دوسری سٹیٹوں سے دلی اور یوپی پی بہار راجستھان ہریانہ ہی جگہ سے جو ہمارے بھائی ہیں وہ کسانوں کے حق میں ہٹ میں ڈٹے ہوئے ہیں اور جو جس سے بنتا ہے وہ وہی چیز لے کے اپنے بھائیوں کے لیے प्यार लेके आ रहा है जे कोई कोई एहसान नहीं कोई किसी के लिए एहसान नहीं है कि किसी के ऊपर कोई एहसान है जे अपना प्यार का इजहार कर रहे हैं कि हमारे भाई हैं उनको जरूरत है और भाइयों की जो है बाजू बनना है और मैं सभी का धन्यवाद करता हूं जो भी कोई भी इंसान देखिए मेरा स्वभाव है जो कोई कुछ लेके आता है ना मैं उसी का नाम नहीं तो कई लोग करते हैं وہ اپنا نام لے کے بانٹنا شروع کر دیتے ہیں ہمارے یہاں پہ جو ہم نے خود کی طرف سے بھی کرا نا وہ ہم نے خود کی طرف سے نہیں وہ بابے نانک کی طرف سے ہوا اور جو لوگ لے کے آ رہے ہیں جو ہمارے بھائی لے کے ہیں ہم ان کا اسپیشل نیم لیتے ہیں اور ان کا اسپیشل دھنیہ بھی کرتے ہیں بلے या سریا کال ہمارے خان بھائیوں کا پھر سے بہت بہت دھنیہ واد دھنیہ واد ہے ادھر ਓ ਬੱਲੇ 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 ਹੋਰ ਹੈ ਵਧੀਆ ਵਧੀਆ ਚਲੋ ਠੀਕ ਆ ਹੈ ਬਾਏ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਅਸੀਂ ਆਪਦੇ ਕਿਸਾਨ ਭਰਾਵਾਂ ਨੂੰ ਇਹ ਵਿਸ਼ਵਾਸ ਦਵਾਇਆ ਸੀ ਕਿ ਸਮੇਂ-ਸਮੇਂ ਤੇ ਜੋ ਵੀ ਲੋੜ ਹੋ ਭਾਵੇਂ ਘਰ ਵਾਲੇ ਰਾਸ਼ਨ ਦੀ ਜਾਂ ਪਸ਼ੂਆਂ ਵਾਸਤੇ ਫੀਡ ਦੀ ਚਾਰੇ ਦੀ ਉਹ ਸਾਰੀਆਂ ਚੀਜ਼ਾਂ ਸਮੇਂ-ਸਮੇਂ ਤੇ ਆਪਾਂ ਰਲ ਮਿਲ ਕੇ ਬਾਬੇ ਨਾਨਕ ਦੀ ਮਿਹਰ ਨਾਲ ਆਪਾਂ ਸਾਰੇ ਭਰਾਵਾਂ ਨੂੰ ਮਹੱਈਆ ਕਰਾਉਂਦੇ ਰਹੇ ਤੇ ਹੁਣ ਸਾਡਾ ਜਿਹੜਾ ਰਾਤ ਕੈਂਪਿਆ ਇੱਥੇ ਭਾਉਵਾਲ ਕੋਟ ਬੁੱਡੇ ਬੰਨ ਦੇ ਉੱਤੇ ਜਿਹੜਾ ਚੱਲਦਾ ਪਿਆ ਲਗਾਤਾਰ ਪਿਛਲੇ 10-12 ਦਿਨ ਤੋਂ ਉਹਦੇ ਵਿੱਚ ਆਪਾਂ ਜੇ ਕਿਸੇ ਭੈਣ ਭਰਾ ਨੂੰ ਤਰਪਾਈਆਂ ਦੀ ਲੋੜ ਆ ਜਾਂ ਚਾਰੇ ਦੀ ਲੋੜ ਆ ਫੀਡ ਦੀ ਲੋੜ ਆ ਤੇ ਨਾਲ ਸਾਡੇ ਕਮਿਨਿਸਟ ਵੈਟਰਨਰੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਪੰਜਾਬ ਦੇ ਰਜੀਵ ਦਾਸ ਜੀ ਉਹਨਾਂ ਦੇ ਤੇ ਉਹਨਾਂ ਦੇ ਸਾਥੀਆਂ ਦੇ ਸਜੋਗ ਨਾਲ ਦਵਿੰਦਰਪਾਲ ਸਿੰਘ ਪਾਲੀ ਪ੍ਰਧਾਨ ਰੋਟਰੀ ਕਲੱਬ ਸੰਗਰੂਰ ਤੋਂ ਇਹ ਸਾਥੀ ਤੇ ਨਾਲ ਸਾਡੇ ਪਿਊਸ਼ ਪਾਂਸਰ ਜੀ ਜਿਹੜੇ ਟਰੈਕਟਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ ਇਹਨਾਂ ਨੇ ਪਸ਼ੂਆਂ ਦੇ ਵਾਸਤੇ ਜੋ ਵੀ ਮੈਡੀਕਲ ਦਵਾਈ ਆ ਵਧੀਆ ਕੁਆਲਟੀ ਦੀ ਲਿਆ ਕੇ ਇੱਥੇ ਕੈਂਪ ਲਾਇਆ ਉਹਦੇ ਚ ਕਿਸੇ ਨੇ ਆਪਦੇ ਪਸ਼ੂਆਂ ਨੂੰ ਮੂੰਹ ਖੋਰ ਗਲ ਘੋਟੂ ਦੇ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ ਪਸ਼ੂ ਨੂੰ ਰੋਗ ਆ ਉਹਦੀ ਸਾਰੀ ਤਰ੍ਹਾਂ ਦੀ ਇਹਨਾਂ ਨੇ ਮੈਡੀਸਨ ਲਿਆਂਦੀ ਆ ਅਜੇ ਤਾਂ ਇਹਨਾਂ ਨੇ ਇੱਕ ਸਿਰਫ ਇੱਥੇ ਇੱਕ ਪ੍ਰਦਰਸ਼ਨ ਵਾਂਗੂ ਪ੍ਰਦਰਸ਼ਨੀ ਆ ਉਹ ਥੋੜਾ ਜਿਹਾ ਸਮਾਨ ਲਾਇਆ ਬਾਕੀ ਇਹਨਾਂ ਦੀ ਗੱਡੀ ਇੱਕ ਪੂਰੀ ਭਰੀ ਪਈ ਆ ਇਸੇ ਤਰ੍ਹਾਂ ਦੀ ਕਿਸੇ ਵੀ ਕਿਸਾਨ ਭਰਾ ਨੂੰ ਇੱਥੇ ਕਮੀ ਨਹੀਂ ਹੋਣ ਦਿੱਤੀ ਜਾਊਗੀ ਜੋ ਵੀ ਮੈਡੀਕਲ ਦਵਾਈਆਂ ਪਸ਼ੂਆਂ ਵਾਸਤੇ ਚਾਹੀਦੀਆਂ ਹੋਣਗੇ ਉਹ ਇੱਥੋਂ ਮਿਲਣਗੀਆਂ ਅਸੀਂ ਡਾਕਟਰਾਂ ਦੀਆਂ ਟੀਮਾਂ ਵੀ ਸੱਦ ਲਈਆਂ ਜਿਹੜੇ ਡਾਕਟਰ ਵੈਕਸੀਨ ਕਰਨਗੇ ਉਹ ਅੱਗੇ-ਅਗੇ ਵੈਕਸੀਨ ਕਰਦੇ ਜਾਣਗੇ ਨਾਲ ਜਿਹੜੇ ਕੋਈ ਸਾਡੇ ਭੈਣ ਭਰਾ ਆ ਇਨਸਾਨਾਂ ਨੂੰ ਵੀ ਕਿਸੇ ਦਵਾਈ ਦੀ ਲੋੜ ਪੈਂਦੀ ਹੈ ਤੇ ਉਹਨਾਂ ਵਾਸਤੇ ਵੀ ਅਸੀਂ ਡਾਕਟਰਾਂ ਦਾ ਇੰਤਜ਼ਾਮ ਕੀਤਾ ਸਾਡੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਇਥੋਂ ਪੱਟੀ ਵਾਲੇ ਜਿਹੜੇ ਲੁਧਿਆਣੇ ਜਿਨ੍ਹਾਂ ਦਾ ਉੱਥੇ ਹਸਪੀਟਲ ਵੀ ਆ ਕਾਲਜ ਵੀ ਨੇ ਸਕੂਲ ਵੀ ਨੇ ਉਹਨਾਂ ਅੱਗੇ ਇੱਕ ਦਿਨ 200 ਬੋਰੀ ਚੋਕਰ ਦੀ ਵੀ ਭੇਜੀ ਸੀ ਉਹਨਾਂ ਨੇ ਪਸ਼ੂਆਂ ਵਾਸਤੇ ਚੋਕਰ ਦੀ 200 ਬੋਰੀ ਦੀ ਵੀ ਸੇਵਾ ਕੀਤੀ ਉਹ ਵੀ ਅਸੀਂ ਸੰਗਤਾਂ ਕ ਪਛਾਣਤੀ ਸੀ ਤੇ ਹੁਣ ਉਹ ਆਪਦੇ ਹਸਪੀਟਲ ਚੋਂ ਡਾਕਟਰਾਂ ਦੀ ਵੱਡੀ ਟੀਮ ਲੈ ਕੇ ਕੱਲ ਤੋਂ ਇੱਥੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਵੀ ਆ ਜਾਣਗੇ ਉਹ ਕਿਸੇ ਵੀ ਇਨਸਾਨ ਨੂੰ ਕਿਸੇ ਵੀ ਤਰ੍ਹਾਂ ਦਾ ਪਰਮਾਤਮਾ ਕਰੇ ਕਿਸੇ ਨੂੰ ਕੋਈ ਬਿਮਾਰੀ ਲੱਗੇ ਨਾ ਪਰ ਕਿਸੇ ਵੀ ਇਨਸਾਨ ਨੂੰ ਕੋਈ ਵੀ ਦੁੱਖ ਤਕਲੀਫ ਹੁੰਦੀ ਆ ਤੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਦੀ ਜਿਹੜੀ ਸਾਰੀ ਟੀਮ ਆ ਉਹ ਇੱਥੇ ਰਹਿ ਕੇ ਸੇਵਾ ਕਰੂਗੀ ਮੈਂ ਫਿਰ ਤੋਂ ਧੰਨਵਾਦ ਕਰਦਾ ਸਾਡੇ ਰਜੀਵ ਜੈਨ ਜੀ ਜਿਹੜੇ ਵੈਟਰਨਰੀ ਕੈਮਿਸਟ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ ਤੇ ਉਹਨਾਂ ਦੇ ਸਾਥੀ ਦਵਿੰਦਰਪਾਲ ਸਿੰਘ ਪਾਲੀ ਜੀ ਜਿਹੜੇ ਰੋਟਰੀ ਕਲੱਬ ਸੰਗਰੂਰ ਦੇ ਪ੍ਰਧਾਨ ਨੇ ਨਾਲ ਸਾਡੇ ਪਿਊਸ਼ ਪਾਂਸਰ ਜੀ ਜਿਹੜੇ ਟਰੈਕਟਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਨੇ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਆ ਪਸ਼ੂਆਂ ਦੀਆਂ ਦਵਾਈਆਂ ਦਾ ਕੈਂਪ ਲਾਇਆ ਗਿਆ ਤੇ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਵੀ ਲੋੜ ਹੋਵੇ ਕਿਸੇ ਵੀ ਲੋੜਵੰਦ ਨੂੰ ਕੋਈ ਵੀ ਲੋੜ ਹੋਵੇ ਤੁਸੀਂ ਇੱਥੇ ਪਾਉਵਾਲ ਜਿਹੜਾ ਸਾਡਾ ਰਾਜ ਸਰਪੰਚਾ ਪਾਉਵਾਲ ਤੋਂ ਉਹਦੀ ਜਗ੍ਹਾ ਦੇ ਵਿੱਚ ਇੱਥੇ ਆਪਾਂ ਰਾਤ ਕੈਂਪ ਲਾਇਆ ਹਾਲ ਦੇ ਪਿੰਡ ਦੇ ਸਰਪੰਚ ਨੂੰ ਜਾਂ ਕਿਹੇ ਵੀ ਤਾਗੂ ਨੂੰ ਨਾਲ ਲੈ ਕੇ ਇਥੋਂ ਆਜੋ ਜੋ ਵੀ ਸਮਾਨ ਚਾਹੀਦਾ ਘਰ ਵਰਤੋਂ ਦਾ ਰਾਸ਼ਨ ਪਸ਼ੂਆਂ ਵਾਸਤੇ ਚਾਰਾ ਫੀਡ ਚੋਕਰ ਜਾਂ ਪਸ਼ੂਆਂ ਵਾਸਤੇ ਕੋਈ ਦਵਾਈ ਡਾਕਟਰ ਉਹ ਸਾਰਾ ਕੋਈ ਤੁਹਾਨੂੰ ਜਾਂ ਕੋਈ ਇਨਸਾਨ ਬਿਮਾਰ ਹੈ ਉਹ ਆ ਕੇ ਤੁਸੀਂ ਆਪਦਾ ਇੱਥੇ ਟਰੀਟਮੈਂਟ ਕਰਾ ਸਕਦੇ ਜੀ ਸਾਰਾ ਕੁਝ ਆਮ ਆਦਮੀ ਪਾਰਟੀ ਦੇ ਜਿਹੜਾ ਸਾਥੀਆਂ ਵੱਲੋਂ ਸਰਕਾਰ ਵੱਲੋਂ ਤੇ ਸਾਡੇ ਭਰਾਵਾਂ ਵੱਲੋਂ ਜਿਨ੍ਹਾਂ ਭਰਾਵਾਂ ਦਾ ਸਹਿਯੋਗ ਉਹਨਾਂ ਦਾ ਮੈਂ ਨਾਂ ਵੀ ਲੈਤਾ ਬਕਾਇਦਾ ਇਹ ਨਹੀਂ ਕਈ ਬੰਦੇ ਹੁੰਦੇ ਆ ਉਹ ਸਮਾਨ ਕਿਸੇ ਦਾ ਹੁੰਦਾ ਤੇ ਨਾਂ ਆਪਦਾ ਲਈ ਜਾਂਦੇ ਆ ਅਸੀਂ ਸਰਕਾਰ ਵੱਲੋਂ ਵੀ ਕਰਦੇ ਪਏ ਆ ਬਾਬੇ ਨਾਨਕ ਦੀ ਮਿਹਰ ਆ ਜੋਤੇਲ ਫੁੱਲ ਸਾਡੇ ਕੋਲ ਆ ਉਹ ਵੀ ਅਸੀਂ ਕਰਦੇ ਪਏ ਆ ਬਾਕੀ ਜਿਹੜੇ ਭਰਾਵਾਂ ਦਾ ਸਹਿਯੋਗ ਹੈ ਜਿਨ੍ਹਾਂ ਆਪਦੀ ਦਸਾਂ ਨੋਆਂ ਦੀ ਕਿਰਤ ਦੇ ਵਿੱਚੋਂ ਆਪਦੀ ਨੇਕ ਕਮਾਈ ਦੇ ਵਿੱਚੋਂ 1 ਰੁਪਇਆ ਵੀ ਪਾਇਆ ਉਹਦਾ ਵੀ ਜ਼ਿਕਰ ਕਰਾਂਗੇ ਤੇ ਸਾਡੇ ਇਹ ਜਿਹੜੇ ਸ਼ਾਹੀ امام ਦੇ ਸਾਡੇ ਪ੍ਰੈਜ਼ੀਡੈਂਟ ਨੇ ਲੁਧਿਆਣਾ ਤੋਂ ਉਹਨਾਂ مولانا ਉਸਮਾਨ ਜੀ ਲੁਧਿਆਣੇ ਤੋਂ ਉਹਨਾਂ ਦੇ ਸਾਥੀ ਵੀ ਇੱਥੇ ਲਗਾਤਾਰ ਸੇਵਾ ਕਰਦੇ ਪਏ ਆ ਮੁਸਲਿਮ ਬਰਾਦਰੀ ਦੇ ਸਾਡੇ ਭਾਈ ਭਰਾ ਤੇ ਜਿਹੜਾ ਵੀ ਵੇਖੋ ਕਿਸੇ ਵੀ ਅੱਜ ਲੋੜਵੰਦ ਨੂੰ ਆ ਕੇ ਕੋਈ ਵੀ ਚੀਜ਼ ਦਿੰਦਾ ਕਿਉਂਕਿ ਜਦੋਂ ਕੋਈ ਇਹੋ ਜਿਹਾ ਤਰਾਸ ਦੀ ਆ ਜੇ ਕੋਈ ਆਫਤ ਆ ਜੇ ਉਦੋਂ ਤੇ ਹੁੰਦਾ ਜਿਹਦਾ ਭਰਾ ਦਾ ਭਰਾ ਨਾਲ ਪਿਆਰ ਹੋਵੇ ਉਹ ਭਰਾ ਨਾਲ ਖੜਦਾ ਤੇ ਇਹ ਕੋਈ ਕਿਸੇ ਦਾ ਕਿਸੇ ਤੇ ਸਹਾਰ ਨਹੀਂਗਾ ਇਹ ਤੇ ਭਰਾ ਦੀ ਭਰਾ ਨੂੰ ਇੱਕ امداد ਗਿਨ ਲੋ ਕੋਈ ਇਹੋ ਜਿਹਾ ਚੱਕਰ ਨਹੀਂ ਵੀ ਕਿਸੇ ਦਾ ਕਿਸੇ ਤੇ ਸਿਰ ਕੋਈ ਸਹਾਰ ਨਹੀਂ ਆ ਇਹ ਸਾਡੇ ਪਰਿਵਾਰ ਨੇ ਸਾਡਾ ਫਰਜ ਬੰਦਾ ਹਾਂ ਆਪਣੇ ਪਰਿਵਾਰਾਂ ਨਾਲ ਖੜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਥੇ ਤਰਨਤਨ ਪੱਟੀ ਹਲਕੇ ਦੇ ਵਿੱਚ ਪਹੁੰਚੇ ਹਾਂ ਸਾਡੇ ਭਾਈ ਬਹੁਤ ਦੁਖਦੀ ਘੜੀ ਦੇ ਵਿੱਚੋਂ ਲੰਘ ਰਹੇ ਨੇ ਦੇਖ ਕੇ ਦੁੱਖ ਵੀ ਹੋਇਆ ਪਰ ਹੌਸਲਾ ਵੀ ਵੜਾ ਹੋਇਆ ਜਿਸ ਤਰ੍ਹਾਂ ਲੋਕੀ ਇੱਥੇ ਆ ਕੇ ਮਦਦ ਕਰ ਰਹੇ ਆ ਅਸੀਂ ਵੀ ਹੌਲਸੇਲ ਕਮਿਸ਼ਨਰੇਸ਼ਨ ਵੈਟਰਨਰੀ ਵੱਲੋਂ ਕੁਝ ਡੰਗਰਾਂ ਦੀਆਂ ਦਵਾਈਆਂ ਲੈ ਕੇ ਇੱਥੇ ਪਹੁੰਚੇ ਸੀ ਮੇਰੇ ਨਾਲ ਪੀਓ ਜੀ ਆ ਜੋ ਕਿ ਟਰੈਕਟਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਹਨ ਉਹਨਾਂ ਦਾ ਵੀ ਸਹਿਯੋਗ ਹੈ ਰੋਟਰੀ ਕਲੱਬ ਤੋਂ ਦਵਿੰਦਰਪਾਲ ਸਿੰਘ ਜੀ ਇਹ ਸੰਗਰੂਰ ਤੋਂ ਉਹਨਾਂ ਦਾ ਵੀ ਸਹਿਯੋਗ ਹੈ ਸਭ ਤੋਂ ਵੱਡੀ ਗੱਲ ਤਾਂ ਮੈਨੂੰ ਅੱਜ ਜਿਹੜੀ ਇੱਥੇ ਆ ਕੇ ਫੀਲ ਹੋਈ ਅਸੀਂ ਸੋਚਦੇ ਸੀ ਜਿਹੜੇ ਲੀਡਰ ਨੇ ਉਹ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਰਹਿੰਦੇ ਨੇ ਪਰ ਇੱਥੇ ਆ ਕੇ ਸਰ ਜੀ ਸਿੰਘ ਜੀ ਪੁਲਰਜੀ ਵੱਲੋਂ ਮੈਂ ਇਹਨਾਂ ਦਾ ਖਾਸ ਧੰਨਵਾਦ ਕਰਦਾ ਹਾਂ ਇਹ ਲੋਕਾਂ ਦੇ ਵਿੱਚ ਲੋਕ ਬਣ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ ਜਿਹੜੀ ਕਿ ਬਹੁਤ ਹੀ ਵੱਡੀ ਗੱਲ ਹੈ ਅੱਜ ਕੱਲ ਦੀ ਇਹ ਦੁਨੀਆ ਦੇ ਵਿੱਚ ਐਸੇ ਲੀਡਰ ਹੋਣਾ ਬਹੁਤ ਹੀ ਘੱਟ ਦੇਖੇ ਗਏ ਨੇ ਤੇ ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾ ਹੀ ਐਸਾ ਲੀਡਰ ਦੇਖ ਰਿਹਾ ਹਾਂ ਜਿਹੜਾ ਲੋਕਾਂ ਦੇ ਘਰ ਜਾ ਜਾ ਕੇ ਇੰਨਾ ਸਮਾਨ ਵੰਡ ਰਿਹਾ ਐ ਇੰਨਾ ਪੇਨਜ਼ ਲੈ ਰਿਹਾ ਜੋ ਵੀ ਬੰਦਾ ਇੱਥੇ ਮੈਂ ਦੇਖ ਰਿਹਾ ਆ ਰਿਹਾ ਹੈ ਜੋ ਮੰਗ ਰਿਹਾ ਸਭ ਕੁਝ ਉਹਨੂੰ ਦੇ ਰਿਹਾ ਅਸੀਂ ਲਾਲਜੀਤ ਪੁਲਰਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਇਹ ਕਾਦਾ ਹਾਂ ਜੀ ਸਭ ਬੰਦੇ ਕਾਦੇ ਹਰ ਕੋਟੇ ਤੇ ਫੋਟ ਲਗਾ ਆਓ ਜੀ ਸਾਸੀ ਕਾਦੀ ਅੱਛਾ ਆ ਸਾਸੀ ਕਾਦਰ ਭਾਈ ਸਾਹਿਬ ਆਓ ਜੀ ਆਓ ਜੰਮਾ ਆਹ ਸਾਨੂੰ ਪੈਸਾ ਆਸਾ ਕਰੀਏ ਆਓ ਹੋਰ ਦੀ ਸਾਥੀ ਗੱਲ ਮਸੀਗੱਪਾ ਜੀ ਤੁਸੀਂ ਬੜਾ ਬਣਾ ਵੀ ਤੁਸੀਂ ਹਾਂ ਜੀ ਦੰਦ ਬਹੁਤ ਪਰਪੈਨਾ ਪਰਪੈਨਾ ਸੁੱਟਾ ਵਰਤਿਹਾ ਜਿਵੇਂ ਕੌਂਟਰ ਪਰਪੈਨਾ ਹਾਂ ਰਾਜੀ ਲਾਗਣ ਵਿੱਚ ਜੀ ਆਓ ਜੀ ਖਾਨ ਸਾਹਿਬ ਖਾਨ ਸਾਹਿਬ ਔਰ ਖਾਨ ਸਾਹਿਬ ਆ ਸਾਈਡ ਤੇ ਕਰੋ ਹਰਾ ਛੜਾਓ ਯਾਰ ਹਰਾ ਛੜਾਓ ਜੀ

نہیں نہیں وہ سارا شناخت کیا ہوا ہے کوئی بات دوسرے کو نہیں دینا وہ ترپیل بھی آ جاتی نا کئی لوگوں کے جو گھر ہیں وہ پانی نیچے چل رہا ترپال بچی ہوئی نہیں اپنے پاس بھی پانچ سو ترپیل ہے وہ بھی لے لیتے ہیں نا ساتھ میں سبھی کو بکتا دیں گے اوپر اوپر سبھی گھر کو مل جائے گا ہاں ਉਹ ਸਾਰਾ ਸਭੀ ਕੋ ਕੋਈ ਰਹਿ ਨਹੀਂ ਰਹੇਗਾ ਨਹੀਂ ਘਰ ਤੇ ਕਿਹੜਾ ਕਿਹੜਾ ਆਪਾਂ ਰਾਸ਼ਨ ਲੈ ਕੇ ਚੱਲੇ ਹਾਂ ਦਲਬਾਗ ਕੀ ਕੀ ਆਪਣੇ ਕੋ ਸਰ ਕਿੱਟਾਂ ਪਣੀਆਂ ਦੀ ਸਾਰਾ ਕੁਝ ਦੇ ਵਿੱਚ ਹੈਗਾ ਘਰਿਆਨੇ ਦਾ ਹੋਰ ਉਸ ਤੋਂ ਬਾਅਦ ਆਪਣੇ ਆਟਾ ਵੀ ਇਹ ਵੀ ਅਤਰਪਾਲਾ ਜੀ ਅਤਰਪਾਲਾ ਮੰਗਾਲਾ ਫਿਰ ਸਾਰੀਆਂ ਫਿਰ ਸਾਰੀਆਂ ਲੈ ਚੱਲਦੇ ਹਾਂ ਨਾ ਇਕੱਠਾ ਸ਼ੁਰੂ ਕਰ ਲੈਨੇ ਕੰਮ ਇਕਨਾਂ ਦਾ ਖਾਣਾ ਖਵਾ ਦੀ ਸਰ ਨੂੰ ਖਵਾਓ ਫਿਰ ਖਾਣਾ ਖਵਾਓ ਅਸੀਂ ਕੋਈ ਸ਼ੁਕਰਾਨਾ ਦਾ ਕਰਾਂਗੇ ਸਾਡੇ ਜੋ ਮੌਲਾਨਾ ਉਸਮਾਨ ਸਾਹਿਬ ਐ ਲੁਧਿਆਣੇ ਵਾਲੇ انہوں نے بہت بڑا ابرالا کر کے یہاں جو ہمارے پیڑیت بھائی ہیں کسان ہیں ان کے لیے جو راحت سمگری ہے وہ بھیجی ہے میں جو ہمارے مولانا عثمان جی ہیں لدھیانے والے ان کا دھنیہ کرتا ہوں اور سارا ہی جو مسلمان بھائی چارہ ہے کیونکہ اس بار جو ترازدی ہوئی ہے جب انیس سو ٹھاسی میں بار آئی تھی اس کے بعد بڑی بار پنجاب میں ਆਜ 2025 ਮੇ ਆਈ ਹੈ ਆਜ ਲਗਭਗ 1 ਮਹੀਨਾ ਹੋ ਗਿਆ ਹੈ 1 ਮਾਹ ਹੋ ਗਿਆ ਜੋ ਪਾਣੀ ਪੂਰੇ ਜੋਰੋਂ ਸੇ ਅਭੀ ਵੀ ਚੱਲ ਰਹਾ ਹੈ ਔਰ ਕਿਸਾਨ ਭਾਈਓ ਕਾ ਨੁਕਸਾਨ ਬਹੁਤ ਹੋਇਆ ਹੈ ਮੈਂ ਆਪਣੇ ਪੰਜਾਬ ਕੇ ਸਾਰੇ ਭਾਈਓ ਕਾ ਆਪਣੇ ਜੋ ਯੂਪੀ ਸੇ ਮਾਰੇ ਮੁਸਲਿਮ ਭਾਈ ਆ ਰਹੇ ਹੈ ਹਰਿਆਣਾ ਸੇ ਆ ਰਹੇ ਮਾਰੇ ਭਾਈ ਹਿਮਾਚਲ ਸੇ ਜਾਂ ਔਰ ਵੀ ਕਿਸੇ ਵੀ ਸਟੇਟ ਸੇ ਜੋ ਪੰਜਾਬ ਕੇ ਹਾੜ ਪੀੜਿਤ ਕਿਸਾਨ ਹੈ ان کے لیے جو ਰਾਹਤ ਸਮਗਰੀ لے کے ਆ رہے ہیں ان ਸਭੀ بھائیوں کا ధన్యਵਾਦ ਜੇ ਲੋਗ ہمارے ਪਰਿਵਾਰ ਹੈ ਕਿਉਂਕਿ ਦੇਖਿਏ ਜਬ ਵੀ ਕਿਸੇ ਵੀ ਸਟੇਟ ਪੇ ਜਾਂ ਕਿਸੇ ਦੇਸ਼ ਪੇ ਕੋਈ ਆਫਤ ਆਈ ਹੈ ਤਾਂ ਜੋ ਪੰਚ